ਅਮਰੀਕਾ ਵਿੱਚ ਇੱਕ ਦੁਖਦਾਈ ਘਟਨਾ ਵਿੱਚ ਗੁਜਰਾਤੀ ਮੂਲ ਦੇ ਚਾਰ ਸੀਨੀਅਰ ਨਾਗਰਿਕ ਜੋ ਸੜਕ ਯਾਤਰਾ ਤੇ ਨਿਕਲੇ ਹੋਏ ਸਨ, ਲਾਪਤਾ ਹੋਣ ਤੋਂ ਬਾਅਦ ਆਖਿਰਕਾਰ ਮ੍ਰਿਤਕ ਹਾਲਾਤ ਵਿੱਚ ਮਿਲੇ ਨੇ। ਸੋ ਇਹ ਸਭ ਬਜ਼ੁਰਗ, ਜਿਨ੍ਹਾਂ ਦੀ ਉਮਰ 80 ਸਾਲ ਤੋਂ ਵੱਧ ਸੀ, ਮਾਰਸ਼ਲ ਕਾਉਂਟੀ, west Virginia ਦੇ ਇੱਕ ਥਾਂ ਤੇ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਏ। ਉਹਨਾਂ ਦੀ ਕਾਰ ਇੱਕ ਢਲਾਣੀ ਖੇਤਰ ਵਿੱਚ ਨੁਕਸਾਨੀਆਂ ਹਾਲਤ ਵਿੱਚ ਮਿਲੀ ਹੈ, ਜੋ ਕਿ ਕਾਫੀ ਪਿਛੜਿਆ ਹੋਇਆ ਅਤੇ ਦੁਰਗਮ ਇਲਾਕਾ ਸੀ। ਬਚਾਅ ਟੀਮਾਂ ਨੂੰ ਮੌਕੇ ਤੱਕ ਪਹੁੰਚਣ ਵਿੱਚ 5 ਘੰਟਿਆਂ ਤੋਂ ਵੱਧ ਸਮਾਂ ਲੱਗਿਆ। ਮ੍ਰਿਤਕਾਂ ਦੀ ਪਛਾਣ ਡਾਕਟਰ ਕਿਸ਼ੋਰ ਦੀਵਾਨ, ਆਸ਼ਾ ਦੀਵਾਨ, ਸ਼ੈਲੇਸ਼ ਦੀਵਾਨ ਅਤੇ ਗੀਤਾ ਦੀਵਾਨ ਵਜੋਂ ਹੋਈ ਹੈ। ਇਹ ਸਾਰੇ ਲੋਕ ਧਾਰਮਿਕ ਯਾਤਰਾ ਤੇ ਨਿਕਲੇ ਹੋਏ ਸਨ ਅਤੇ ਉਹਨਾਂ ਦੀ ਆਖਰੀ ਗਤੀਵਿਧੀ 29 ਜੁਲਾਈ ਨੂੰ ਪੈਂਸਿਲਵੇਨੀਆ ਦੇ ਏਰੀ ਵਿੱਚ ਦਰਜ ਕੀਤੀ ਹੋਈ ਸੀ। ਸੋ ਨਿਊਯਾਰਕ, 4 ਅਗਸਤ, ਬੀਤੇ ਦਿਨ ਅਮਰੀਕਾ ਵਿੱਚ ਇੱਕ ਸੜਕ ਯਾਤਰਾ ਦੌਰਾਨ ਲਾਪਤਾ ਹੋਏ ਗੁਜਰਾਤੀ ਮੂਲ ਦੇ ਚਾਰ ਸੀਨੀਅਰ ਨਾਗਰਿਕ ਐਤਵਾਰ ਨੂੰ ਮ੍ਰਿਤਕ ਪਾਏ ਗਏ। ਮਾਰਸ਼ਲ ਕਾਉਂਟੀ ਸ਼ੈਰਿਫ ਦੇ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਸੀਨੀਅਰ ਨਾਗਰਿਕਾਂ ਦੀ ਮੌਤ ਇੱਕ ਕਾਰ ਹਾਦਸੇ ਵਿੱਚ ਹੋਈ ਹੈ। ਸਾਰੇ ਮ੍ਰਿਤਕ 80 ਸਾਲ ਤੋਂ ਵੱਧ ਉਮਰ ਦੇ ਸਨ। ਸ਼ੈਰਿਫ ਦੇ ਦਫ਼ਤਰ ਦੇ ਇੱਕ ਬਿਆਨ ਦੇ ਅਨੁਸਾਰ ਉਹਨਾਂ ਦਾ ਵਾਹਨ ਬਿਗ ਵੀਲਿੰਗ ਕ੍ਰੀਕ ਰੋਡ ਤੋਂ ਇੱਕ ਢਲਾਣ ਤੇ ਨੁਕਸਾਨਿਆ ਹੋਇਆ ਮਿਲਿਆ ਤੇ ਇਹ ਇਲਾਕਾ ਬਹੁਤ ਦੂਰ ਦੁਰਾਡੇ ਦਾ ਸੀ, ਜਿਸ ਕਾਰਨ ਬਚਾਅ ਕਰਮਚਾਰੀਆਂ ਨੂੰ ਹਾਦਸੇ ਵਾਲੀ ਥਾਂ ਤੇ ਪਹੁੰਚਣ ਵਿੱਚ 5 ਘੰਟੇ ਤੋਂ ਵੱਧ ਸਮਾਂ ਲੱਗਿਆ। ਤੇ ਉਹਨਾਂ ਦੱਸਿਆ ਕਿ ਮ੍ਰਿਤਕਾਂ ਦੀ ਪਛਾਣ 89 ਸਾਲਾ ਡਾਕਟਰ ਕਿਸ਼ੋਰ ਦੀਵਾਨ, 85 ਸਾਲਾ ਆਸ਼ਾ ਦੀਵਾਨ, 86 ਸਾਲਾ ਸ਼ੈਲੇਸ਼ ਦੀਵਾਨ ਅਤੇ 84 ਸਾਲਾ ਗੀਤਾ ਦੀਵਾਨ ਵਜੋਂ ਹੋਈ ਹੈ। ਸੋ ਮਿਲੀ ਜਾਣਕਾਰੀ ਅਨੁਸਾਰ ਉਸ ਨੂੰ 29 ਜੁਲਾਈ ਨੂੰ ਪੈਂਸਿਲਵੇਨੀਆ ਦੇ ਏਰੀ ਵਿੱਚ ਪੀਚ ਸਟਰੀਟ ਤੇ ਇੱਕ ਬਰਗਰ ਕਿੰਗ ਆਊਟਲੈਟ ਤੇ ਦੇਖਿਆ ਗਿਆ ਸੀ। ਉਸਨੇ ਆਖਰੀ ਵਾਰ ਇੱਥੇ ਕ੍ਰੈਡਿਟ ਕਾਰਡ ਨਾਲ ਭੁਗਤਾਨ ਕੀਤਾ ਸੀ। ਸ਼ੈਰਿਫ ਨੇ ਦੁੱਖ ਪ੍ਰਗਟ ਕੀਤਾ ਤੇ ਕਿਹਾ ਕਿ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਜਾਂਚ ਕੀਤੀ ਜਾ ਰਹੀ ਹੈ। ਤੇ ਇਹ ਸਾਰੇ ਲੋਕ ਮਾਰਸ਼ਲ ਕਾਉਂਟੀ ਦੇ ਪ੍ਰਸਿੱਧ ਧਾਰਮਿਕ ਸਥਾਨ ਪੈਲੇਸ ਆਫ ਗੋਲਡ ਦੀ ਯਾਤਰਾ ਕਰ ਰਹੇ ਸਨ ਅਤੇ 29 ਜੁਲਾਈ ਨੂੰ ਉੱਥੇ ਰੁਕਣ ਦੀ ਯੋਜਨਾ ਬਣਾ ਰਹੇ ਸਨ। ਸਥਾਨਕ ਮੀਡੀਆ ਦੇ ਅਨੁਸਾਰ ਚਾਰਾਂ ਸੀਨੀਅਰ ਨਾਗਰਿਕਾਂ ਵਿੱਚ ਕਿਸੇ ਨੇ ਵੀ 29 ਜੁਲਾਈ ਤੋਂ ਬਾਅਦ ਫੋਨ ਕਾਲਾਂ ਦਾ ਜਵਾਬ ਨਹੀਂ ਦਿੱਤਾ ਸੀ ਤੇ ਸੈੱਲ ਟਾਵਰ ਡਾਟਾ ਨੂੰ ਆਖਰੀ ਵਾਰ ਬੁੱਧਵਾਰ ਦੁਪਹਿਰ 3 ਵਜੇ ਦੇ ਕਰੀਬ ਮਾਊਂਟਸਵਿਲੇ ਵਿੱਚ ਉਹਨਾਂ ਦੇ ਡਿਵਾਈਸਿਸ ਤੋਂ ਸਿਗਨਲ ਮਿਲੇ ਸਨ। ਪਿਛਲੇ 4 ਦਿਨਾਂ ਵਿੱਚ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਜਾਂਚ ਕਾਰਜਾਂ ਲਈ ਹੈਲੀਕਾਪਟਰ ਅਤੇ ਵਾਧੂ ਟੀਮਾਂ ਤਾਇਨਾਤ ਕੀਤੀਆਂ ਸਨ। ਤੇ ਨਿਊਯਾਰਕ, 4 ਅਗਸਤ, ਅਮਰੀਕਾ ਵਿੱਚ ਸੜਕ ਯਾਤਰਾ ਦੌਰਾਨ ਗੁੰਮ ਹੋਏ ਗੁਜਰਾਤੀ ਮੂਲ ਦੇ ਚਾਰ ਬਜ਼ੁਰਗ ਨਾਗਰਿਕਾਂ ਦੀ ਲਾਸ਼ ਐਤਵਾਰ ਨੂੰ ਮਿਲੀ ਹੈ ਤੇ ਮਾਰਸ਼ਲ ਕਾਉਂਟੀ ਦੇ ਸ਼ੈਰਿਫ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਇਹ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਏ ਸਨ ਤੇ ਸਾਰੇ ਮ੍ਰਿਤਕਾਂ ਦੀ ਉਮਰ 80 ਸਾਲ ਤੋਂ ਵੱਧ ਸੀ। ਸ਼ੈਰਿਫ ਦਫ਼ਤਰ ਮੁਤਾਬਕ ਉਹਨਾਂ ਦੀ ਕਾਰ ਬਿਗ ਵਿਲਿੰਗ ਕ੍ਰੀਕ ਰੋਡ ਤੋਂ ਢਲਾਣ ਹੇਠਾਂ ਗਿਰੀ ਹੋਈ ਮਿਲੀ ਹੈ ਤੇ ਇਹ ਥਾਂ ਇੰਨੀ ਦੂਰ ਦਰਾਜ਼ ਸੀ ਕਿ ਰਾਹਤ ਟੀਮਾਂ ਨੂੰ ਉੱਥੇ ਪਹੁੰਚਣ ਵਿੱਚ 5 ਘੰਟਿਆਂ ਤੋਂ ਵੀ ਵੱਧ ਸਮਾਂ ਲੱਗ ਗਿਆ। ਮ੍ਰਿਤਕਾਂ ਦੀ ਪਛਾਣ 89 ਸਾਲਾ ਡਾਕਟਰ ਕਿਸ਼ੋਰ ਦੀਵਾਨ, 85 ਸਾਲਾ ਆਸ਼ਾ ਦੀਵਾਨ, 86 ਸਾਲਾ ਤੇ ਸੈਲਸ ਦੀਵਾਨ ਅਤੇ 84 ਸਾਲਾ ਗੀਤਾ ਦੀਵਾਨ ਵਜੋਂ ਹੋਈ ਹੈ। ਤੇ ਜਾਣਕਾਰੀ ਅਨੁਸਾਰ ਉਹਨਾਂ ਨੂੰ ਆਖਰੀ ਵਾਰ 29 ਜੁਲਾਈ ਨੂੰ ਪੈਂਸਿਲਵੇਨੀਆ ਦੇ ਏਰੀ ਸ਼ਹਿਰ ਵਿਚਲਾ ਵਿੱਚ ਇੱਕ ਬਰਗਰ ਕਿੰਗ ਆਊਟਲੈਟ ਤੇ ਦੇਖਿਆ ਗਿਆ ਸੀ, ਜਿੱਥੇ ਉਹਨਾਂ ਨੇ ਆਪਣੇ ਕ੍ਰੈਡਿਟ ਕਾਰਡ ਰਾਹੀਂ ਭੁਗਤਾਨ ਕੀਤਾ ਸੀ। ਸ਼ੈਰਿਫ ਨੇ ਹਾਦਸੇ ਉੱਤੇ ਦੁੱਖ ਜਤਾਉਂਦੇ ਹੋਏ ਕਿਹਾ ਕਿ ਹਾਲਾਤਾਂ ਦੀ ਜਾਂਚ ਜਾਰੀ ਹੈ। ਇਹ ਮਾਰਸ਼ਲ ਕਾਉਂਟੀ ਦੇ ਪ੍ਰਸਿੱਧ ਧਾਰਮਿਕ ਸਥਾਨ ਪੈਲੇਸ ਆਫ ਗੋਲਡ ਦੀ ਯਾਤਰਾ ਤੇ ਸਨ ਤੇ 29 ਜੁਲਾਈ ਨੂੰ ਉੱਥੇ ਰੁਕਣ ਦੀ ਯੋਜਨਾ ਸੀ। ਸੋ ਸਥਾਨਕ ਮੀਡੀਆ ਅਨੁਸਾਰ 29 ਜੁਲਾਈ ਤੋਂ ਬਾਅਦ ਉਹਨਾਂ ਨੇ ਕਿਸੇ ਵੀ ਫੋਨ ਕਾਲ ਦਾ ਜਵਾਬ ਨਹੀਂ ਦਿੱਤਾ। ਉਹਨਾਂ ਦੇ ਮੋਬਾਈਲ ਡਿਵਾਈਸਿਸ ਤੋਂ ਆਖਰੀ ਸਿਗਨਲ ਮਿਲਣਾ ਵੀ ਮਾਊਂਟਸਵਿਲੇ 'ਚ ਬੁੱਧਵਾਰ ਦੁਪਹਿਰ 3 ਵਜੇ ਦੇ ਕਰੀਬ ਦਰਜ ਹੋਇਆ। ਤੇ ਪਿਛਲੇ 4 ਦਿਨਾਂ ਵਿੱਚ ਪੁਲਿਸ ਤੇ ਹੋਰ ਸੰਬੰਧਿਤ ਏਜੰਸੀਆਂ ਵੱਲੋਂ ਹੈਲੀਕਾਪਟਰ ਅਤੇ ਵਾਧੂ ਟੀਮਾਂ ਦੀ ਮਦਦ ਨਾਲ ਖੋਜ ਕਾਰਜ ਚਲਾਇਆ ਗਿਆ। ਤੇ ਨਿਊਯਾਰਕ ਤੋਂ ਮਿਲੀ ਖਬਰ ਦੇ ਅਨੁਸਾਰ ਚਾਰ ਗੁਜਰਾਤੀ ਮੂਲ ਦੇ ਬਜ਼ੁਰਗ ਨਾਗਰਿਕ ਜੋ ਅਮਰੀਕਾ ਵਿੱਚ ਇੱਕ ਸੈਰ ਸਪਾਟੇ ਦੀ ਯਾਤਰਾ ਕਰ ਰਹੇ ਸਨ, ਲਾਪਤਾ ਹੋਣ ਤੋਂ ਬਾਅਦ ਆਖਿਰਕਾਰ ਮ੍ਰਿਤਕ ਹਾਲਤ ਵਿੱਚ ਮਿਲੇ ਹਨ। ਤੇ ਇਹ ਚਾਰੇ ਬਜ਼ੁਰਗ ਇੱਕ ਹੀ ਪਰਿਵਾਰ ਦੇ ਸਨ ਅਤੇ ਉਹਨਾਂ ਦੀ ਮੌਤ ਇੱਕ ਭਿਆਨਕ ਕਾਰ ਹਾਦਸੇ ਵਿੱਚ ਹੋਈ ਹੈ। ਤੇ ਮਾਰਸ਼ਲ ਕਾਉਂਟੀ ਦੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਉਹਨਾਂ ਦੀ ਕਾਰ ਇੱਕ ਪਹਾੜੀ ਢਲਾਣ ਤੋਂ ਗਿਰ ਗਈ ਸੀ ਅਤੇ ਇਹ ਥਾਂ ਇੰਨੀ ਦੂਰ ਦਰਾਜ ਹੈ ਕਿ ਬਚਾਅ ਟੀਮਾਂ ਵੀ ਉੱਥੇ ਪਹੁੰਚਣ ਵਿੱਚ ਉਹਨਾਂ ਨੂੰ 5 ਘੰਟੇ ਤੋਂ ਵੱਧ ਸਮਾਂ ਲੱਗ ਗਿਆ। ਤੇ ਉਹਨਾਂ ਦੀ ਆਖਰੀ ਲੋਕੇਸ਼ਨ 29 ਜੁਲਾਈ ਨੂੰ ਪੈਂਸਿਲਵੇਨੀਆ ਦੇ ਏਰੀ ਸ਼ਹਿਰ ਵਿੱਚ ਇੱਕ ਬਰਗਰ ਕਿੰਗ ਦੇ ਆਊਟਲੈਟ ਤੇ ਦਰਜ ਕੀਤੀ ਗਈ ਹੈ ਤੇ ਜਿੱਥੇ ਉਹਨਾਂ ਨੇ ਕ੍ਰੈਡਿਟ ਕਾਰਡ ਨਾਲ ਭੁਗਤਾਨ ਕੀਤਾ। ਇਹ ਪਰਿਵਾਰ ਪੈਲੇਸ ਆਫ ਗੋਲਡ ਨਾਂ ਦੇ ਇੱਕ ਧਾਰਮਿਕ ਸਥਾਨ ਦੀ ਯਾਤਰਾ ਤੇ ਸੀ ਅਤੇ ਉਹਨਾਂ ਨੇ 29 ਜੁਲਾਈ ਨੂੰ ਰੁਕਣ ਦੀ ਯੋਜਨਾ ਬਣਾਈ ਸੀ, ਪਰ ਇਸ ਤਾਰੀਖ ਤੋਂ ਬਾਅਦ ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ ਤੇ ਉਹਨਾਂ ਦੇ ਮੋਬਾਈਲ ਫੋਨਾਂ ਦੀ ਆਖਰੀ ਸਿਗਨਲ ਮਾਊਂਟਸਵਿਲੇ ਇਲਾਕੇ 'ਚ ਮਿਲੀ ਸੀ। ਚਿੰਤਾ ਵਧਣ ਤੇ ਕਈ ਏਜੰਸੀਆਂ ਨੇ ਵੱਡੇ ਪੱਧਰ ਤੇ ਤਲਾਸ਼ ਮੁਹਿੰਮ ਚਲਾਈ, ਜਿਸ ਵਿੱਚ ਹੈਲੀਕਾਪਟਰਾਂ ਦੀ ਵੀ ਮਦਦ ਲਈ ਗਈ। ਹਾਲਾਂਕਿ ਅੰਤ ਵਿੱਚ ਇੱਕ ਘਾਤਕ ਸੜਕ ਹਾਦਸਾ ਸਾਹਮਣੇ ਆਇਆ, ਜਿਸ ਵਿੱਚ ਸਾਰੇ ਬਜ਼ੁਰਗ ਆਪਣੀ ਜਾਨ ਗਵਾ ਬੈਠੇ। ਸੋ ਸ਼ੈਰਿਫ ਨੇ ਇਸ ਘਟਨਾ ਉੱਤੇ ਗਹਿਰੀ ਸੰਵੇਦਨਾ ਪ੍ਰਗਟਾਈ ਹੈ ਤੇ ਕਿਹਾ ਕਿ ਹਾਦਸੇ ਦੇ ਪੂਰੇ ਕਾਰਨਾਂ ਦੀ ਜਾਂਚ ਜਾਰੀ ਹੈ।